ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਬ੍ਰਾਂਡ ਰਹੇਗਾ ਟੀਸਟਾ ਤੇ ਪਲੱਸ ਜਿਹੜੀ ਬਾਟਮ ਹੈਗੀ ਪਲੇਨ ਬਾਟਮ ਰਹੂਗੀ ਨਾਲ, ਉਹ ਵੀ ਤੁਹਾਨੂੰ ਟੀਸਟਾ ਦੀ ਹੀ ਮਿਲੂਗੀ। ਜਿਹੜੇ ਇਸ ਤੋਂ ਲੋ ਪ੍ਰਾਈਸ ਦੇ ਵਿੱਚ ਸੂਟ ਨੇਗੇ ਜਿਹੜੇ ਸੇਲ ਕਰ ਰਹੇ ਨੇਗੇ, ਮਤਲਬ ਉਹਨਾਂ ਨਾਲ ਟੀਸਟਾ ਦੀਆਂ ਬਾਟਮ ਨਹੀਂ ਹੁੰਦੀਆਂ ਹੈਗੀਆਂ, ਕੈਮਰਿਕ ਦੀ ਬੋਟਲ ਬਾਟਮ ਲੱਗੀ ਹੁੰਦੀ ਹੈਗੀ ਤੇ ਜਿਹੜਾ ਸ਼ਰਟ ਦਾ ਫੈਬਰਿਕ ਹੁੰਦਾ ਉਹ ਇਕੱਲਾ ਸ਼ਰਟ ਹੁੰਦੀ ਹੈਗੀ ਜਿਹੜੀ ਉਹ ਟੀਸਟਾ ਦੀ ਹੁੰਦੀ ਹੈ, ਉਹਦੇ ਕਰਕੇ ਉਹ ਲੋ ਪ੍ਰਾਈਸ ਦੇ ਵਿੱਚ ਹੁੰਦੇ ਨੇਗੇ ਸੂਟ। ਇਸ ਤਰ੍ਹਾਂ ਹਨਾ ਅਲੱਗ-ਅਲੱਗ ਮਤਲਬ ਜਿੱਦਾਂ ਜਿੱਦਾਂ ਮੈਚਿੰਗ ਹੁੰਦੀ ਹੈ, ਜਿਸ ਤਰ੍ਹਾਂ ਆਲ ਓਵਰ ਚਲੋ ਟੀਸਟਾ ਦਾ ਹੋਊਗਾ, ਮੈਚਿੰਗ ਦੇ ਵਿੱਚ ਇਹ ਫਰਕ ਪਾ ਦਿੰਦੇ ਹੁੰਦੇ ਨੇਗੇ, ਤਾਂ ਕਰਕੇ ਉਹ ਜਿਹੜੇ ਸੂਟ ਨੇਗੇ ਘੱਟ ਪ੍ਰਾਈਸ ਤੇ ਹੁੰਦੇ ਨੇਗੇ। ਅੱਜ ਮੈਂ ਜਿਹੜੇ ਤੁਹਾਨੂੰ ਸੂਟ ਦਿਖਾਉਂਗੀ ਮੈਚਿੰਗ ਜਿਹੜੇ ਮੇਰੇ ਕੋਲੇ ਸੂਟ ਨੇਗੇ ਰਹਿਣਗੇ ਦੋ ਤੋਂ ਤਿੰਨ, ਤੇ ਉਹਨਾਂ ਨਾਲ ਤੁਹਾਨੂੰ ਪਲੱਸ ਜਿਹੜੀ ਬਾਟਮ ਹੈਗੀ ਨਾਲ ਟੀਸਟਾ ਦੀ ਹੀ ਮਿਲੂਗੀ ਤੇ ਠੀਕ ਪ੍ਰਾਈਸ ਤੇ ਸੂਟ ਨੇਗੇ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈਗਾ। ਕੱਲ ਜਿਹੜੀ ਆਪਾਂ ਵੀਡੀਓ ਪਾਈ ਸੀਗੀ ਟੀਸਟਾ ਬ੍ਰਾਂਡ ਦੀ, ਉਹਦੇ ਵਿੱਚੋਂ ਮਤਲਬ ਜਿਹੜੀ ਭੈਣ ਹੁਣ ਕੋਈ ਵੀ ਆਰਡਰ ਕਰੂਗੀ ਹਨਾ, ਤਾਂ ਪਲੀਜ਼ ਮੇਰੇ ਨਾਲ ਪਿਕ ਸ਼ੇਅਰ ਕਰਕੇ ਯੈਸ ਔਰ ਨੋ ਦਾ ਜਵਾਬ ਲੈ ਕੇ ਫਿਰ ਤੁਸੀਂ ਮੈਨੂੰ ਪੇਮੈਂਟ ਕਰ ਸਕਦੇ ਹੋਗੇ, ਕਿਉਂਕਿ ਕੱਲ ਵਾਲੀ ਵੀਡੀਓ ਦੇ ਵਿੱਚ ਸੂਟ ਨੇਗੇ ਜਿਹੜੇ ਤਕਰੀਬਨ ਸੇਲ ਹੋ ਚੁੱਕੇ ਨੇਗੇ, ਇੱਕ ਜਾਂ ਦੋ ਸੂਟ ਅਵੇਲੇਬਲ ਹੈਗਾ ਸਿਰਫ। ਬਸ ਤੁਸੀਂ ਮੈਨੂੰ ਹਨਾ ਵੀ ਕਨਫਰਮ ਕਰ ਲਓ ਇੱਕ ਵਾਰ ਵੀ ਤੁਹਾਡੇ ਕੋਲੇ ਇਹ ਵਾਲਾ ਸੂਟ ਹੈਗਾ ਜਿਹੜਾ ਹੈਗਾ। ਚਲੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਫਰਸਟ ਰਹੂਗਾ ਟੀਸਟਾ ਦੇ ਸੂਟ ਨੇਗੇ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਗ੍ਰੀਨ ਸ਼ੇਡ ਹੈਗਾ ਤੇ ਇਦਾਂ ਦੇ ਸ਼ੇਡ ਵੀ ਮਤਲਬ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ। ਤੇ ਨਾਲ ਤੁਸੀਂ ਇਸ ਤਰ੍ਹਾਂ ਦੇਖੋ ਲੈ ਸਕਦੇ ਹੋਗੇ, ਇਦਾਂ ਬਾਟਮ ਰਹੂਗੀ ਨਾਲ ਟੀਸਟਾ ਦੀ ਹੀ ਰਹੂਗੀ ਤੇ ਪ੍ਰਾਈਸ ਇਹਦਾ ਰਹੂਗਾ ਸਾਢੇ ਸੋਲਾਂ ਸੌ ਪਲੱਸ ਸ਼ਿਪਿੰਗ ਰਹੂਗਾ। ਤੇ ਇਹਦਾ ਜਿਹੜਾ ਫੈਬਰਿਕ ਹੈਗਾ ਪਿਓਰ ਕਾਟਨ ਹੈਗਾ, ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਜੇ ਕੋਈ ਵੀ ਭੈਣ ਬਾਹਰ ਤੋਂ ਆਰਡਰ ਕਰ ਰਹੀ ਹੈਗੀ ਤਾਂ ਤੁਸੀਂ ਲਾਈਨਿੰਗ ਹੈ ਜਿਹੜੀ ਲਗਵਾ ਸਕਦੇ ਹੋਗੇ, ਫੁੱਲ ਸੂਟ ਤੇ ਵੀ ਲਗਵਾ ਸਕਦੇ ਹੋਗੇ ਤੇ ਨਹੀਂ ਫਿਰ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਾ ਸਕਦੇ ਹੋਗੇ। ਠੀਕ ਹੈ ਜੀ, ਇਦਾਂ ਇਹ ਵਾਲਾ ਰਹੂਗਾ ਸੂਟ, ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਹੈਗਾ, ਫੈਬਰਿਕ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ। ਤੇ ਇਹਦੇ ਵਿੱਚ ਸਿਰਫ ਦੋ ਕਲਰ ਆਏ ਨੇਗੇ। ਫਰਸਟ ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਤੇ ਡਾਰਕ ਸ਼ੇਡ ਹੈ, ਕਿ ਇਦਾਂ ਨਹੀਂ ਹੈਗਾ ਵੀ ਡਲ ਹੈਗਾ, ਤੇ ਨਾਲ ਟੀਸਟਾ ਦੀ ਹੀ ਤੁਹਾਨੂੰ ਬਾਟਮ ਮਿਲੂਗੀ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਸੋਲਾਂ ਸੌ ਪਲੱਸ ਸ਼ਿਪਿੰਗ ਰਹੂਗਾ। ਠੀਕ ਹੈ ਜੀ, ਤੇ ਫਰਸਟ ਕਲਰ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋ ਗ੍ਰੀਨ। ਤੇ ਸੈਕਿੰਡ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ, ਰਹੂਗਾ ਮਜੈਂਟਾ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਰੋਜ਼ ਰੈੱਡ ਜਿਹਾ ਕਲਰ ਹੈ, ਮਜੈਂਟਾ ਵੀ ਨਹੀਂ ਹੈਗਾ, ਰੋਜ਼ ਰੈੱਡ ਜਿਹਾ ਕਲਰ ਹੈ, ਰੈੱਡ ਵੀ ਨਹੀਂ ਹੈਗਾ ਪ੍ਰੋਪਰ। ਤੇ ਸਟੈਂਪ ਦੇਖ ਕੇ ਤੁਸੀਂ ਜਿਹੜਾ ਸੂਟ ਹੈਗਾ ਆਰਡਰ ਕਰ ਸਕਦੇ ਹੋ। ਟੀਸਟਾ ਹੀ ਬਾਟਮ ਤੇ ਲਿਖਿਆ ਮਿਲੂਗਾ ਤੁਹਾਨੂੰ ਤੇ ਟੀਸਟਾ ਹੀ ਤੁਹਾਨੂੰ ਇਸ ਤਰ੍ਹਾਂ ਇੱਥੇ ਮਿਲੂਗਾ ਸ਼ਰਟ ਤੇ। ਲਓ ਜੀ, ਪ੍ਰਿੰਟ ਤੁਸੀਂ ਦੇਖੋ, ਕਲਰ ਕੰਬੀਨੇਸ਼ਨ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਦੁਬਾਰਾ ਰਿਪੀਟ ਕੋਈ ਵੀ ਸੂਟ ਨਹੀਂ ਆਉਂਦਾ ਹੈਗਾ ਤੇ ਆਰਡਰ ਹੈ ਜਿਹੜਾ ਆਪਣਾ ਤੁਸੀਂ ਫਾਸਟਲੀ ਕਰ ਦਿਓ, ਦੁਬਾਰਾ ਨਹੀਂ ਮਿਲਣਾ ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੈਗਾ ਇਹ ਵਾਲਾ। ਲਓ ਜੀ, ਤੇ ਫਿਰ ਇਸ ਤੋਂ ਬਾਅਦ ਰਹੂਗਾ ਜੀ ਗ੍ਰੀਨ ਸੂਟ ਰਹੂਗਾ। ਤੇ ਇਸ ਤਰ੍ਹਾਂ ਦੇਖੋ, ਇਹ ਵਾਲਾ ਗ੍ਰੀਨ ਸੂਟ ਹੈ। ਇਹ ਆਪਾਂ ਕਾਫੀ ਜ਼ਿਆਦਾ ਸੂਟ ਨੇਗੇ ਜਿਹੜੇ ਸੇਲ ਕਰ ਚੁੱਕੇ ਹੈਗੇ ਕਿਉਂਕਿ ਬਹੁਤ ਡਿਮਾਂਡ ਤੇ ਰਹੇ ਨੇ ਇਹ ਵਾਲੇ। ਦੇਖੋ, ਇੱਦਾਂ ਡਿਜ਼ਾਈਨਿੰਗ ਬਣੀ ਹੋਈ ਹੈ। ਕਾਫੀ ਸੂਟ ਨੇਗੇ ਜਿਹੜੇ ਸਟਿਚ ਹੋ ਕੇ ਚਲੇ ਗਏ ਨੇਗੇ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਆਲ ਓਵਰ ਸੂਟ ਹੈਗਾ। ਲਓ ਜੀ, ਇਹ ਮੇਰੇ ਕੋਲੇ ਇੱਕ ਸੂਟ ਅਵੇਲੇਬਲ ਹੈਗਾ ਤੇ ਇਹਦਾ ਪ੍ਰਾਈਸ ਵੀ ਆਪਾਂ ਸੇਮ ਹੀ ਰੱਖ ਦਿੰਨੇ ਆ ਵੀ ਸਾਢੇ ਸੋਲਾਂ ਸੌ। ਵੈਸੇ ਅਸੀਂ ਮਤਲਬ ਸਾਢੇ ਅਠਾਰਾਂ ਸੌ ਤੱਕ ਇਹ ਮੈਂ ਸੇਲ ਕੀਤਾ ਸੀਗਾ ਪਹਿਲਾਂ, ਤੇ ਚਲੋ ਉਹਦੇ ਨਾਲ ਹਨਾ ਵੀ ਮੈਚਿੰਗ ਸੂਟ ਨੇਗੇ। ਮੇਰੇ ਕੋਲ ਇੱਕ ਸੂਟ ਰਹਿ ਗਿਆ ਸਿਰਫ, ਤਾਂ ਕਰਕੇ ਵੀ ਇਹ ਇੰਨੇ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਦੇ ਦਾਂਗੇ। ਇਹਦੇ ਨਾਲ ਦੁਪੱਟਾ ਹੈਗਾ ਜਿਹੜਾ ਤੁਸੀਂ ਇਸ ਤਰ੍ਹਾਂ ਰੱਖ ਸਕਦੇ ਹੋ ਰਸਟ ਸ਼ੇਡ ਦਾ। ਫਿਰ ਇਸ ਤੋਂ ਬਾਅਦ ਆ ਜਾਊਗਾ ਲਵੈਂਡਰ ਸ਼ੇਡ ਆ ਜਾਊਗਾ। ਇਸ ਤਰ੍ਹਾਂ ਦੇਖੋ, ਕਾਫੀ ਜ਼ਿਆਦਾ ਸੋਹਣਾ ਸ਼ੇਡ ਹੈ ਇਹ ਵੀ ਤੇ ਕਾਟਨ ਬਹੁਤ ਵਧੀਆ, ਜਿੱਦਾਂ ਕਿ ਹੁਣ ਗਰਮੀ ਜ਼ਿਆਦਾ ਪੈ ਰਹੀ ਹੈਗੀ ਹਨਾ, ਕਾਟਨ ਬਹੁਤ ਵਧੀਆ ਹੈਗੀ। ਲਓ, ਇਸ ਤਰ੍ਹਾਂ ਦੇਖੋ ਪ੍ਰਿੰਟ ਹੈ। ਫਿਰ ਆ ਜਾਊਗਾ ਜੀ ਫਰੋਜ਼ੀ ਸ਼ੇਡ ਆ ਜਾਊਗਾ। ਦੇਖੋ, ਇਹ ਵਾਲਾ ਸ਼ੇਡ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਇਸ ਤਰ੍ਹਾਂ ਇਹ ਬਣਿਆ ਹੋਇਆ ਹੈਗਾ। ਲਓ, ਇਹਦੇ ਤੁਸੀਂ ਕੋਟ ਸੈੱਟ ਵਗੈਰਾ ਬਣਾਉਣੇ ਨੇ ਤਾਂ ਤੁਸੀਂ ਬਣਾ ਸਕਦੇ ਹੋਗੇ। ਆ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਤੁਸੀਂ ਨਿਓਨ ਪਿੰਕ ਕਲਰ ਦਾ ਦੁਪੱਟਾ ਰੱਖ ਕੇ ਸੂਟ ਦੇਖਿਓ, ਇੰਨੀ ਕੁ ਜ਼ਿਆਦਾ ਸੋਹਣੀ ਸੂਟ ਗ੍ਰੇਸ ਦਊਗਾ ਜਿੰਨੀ ਵੀ ਤੁਸੀਂ ਕਹਿ ਦੋ। ਤੇ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਰਹੂਗਾ ਇਹ ਵਾਲਾ ਤੇ ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਬ੍ਰਾਂਡ ਸਾਰਾ ਟੀਸਟ ਹੈਗਾ, ਵਿਦਆਊਟ ਸਟੈਂਪ ਨਹੀਂ। ਦੇਖੋ, ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋਗੇ, ਟੀਸਟ ਰਹੂਗਾ ਸਾਰਾ। ਤੇ ਨੈਕਸਟ ਉਹਦਾ ਸੈਕਿੰਡ ਸ਼ੇਡ ਆ ਜਾਊਗਾ ਜੀ ਯੈਲੋ ਮਸਟਰਡ ਨਾਲ ਹੈਗਾ। ਇਹਦਾ ਦੁਪੱਟਾ ਤੁਸੀਂ ਇਸ ਤਰ੍ਹਾਂ ਮਸਟਰਡ ਕਲਰ ਦਾ ਰੱਖ ਸਕਦੇ ਹੋਗੇ। ਤੁਸੀਂ ਕੋਟ ਸੈੱਟ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ, ਨਹੀਂ ਫਿਰ ਤੁਸੀਂ ਇਦਾਂ ਵੀ ਇਹਨੂੰ ਸੂਟ ਵੀ ਸਿਲਾਈ ਕਰਾ ਸਕਦੇ ਹੋਗੇ, ਜਿੱਦਾਂ ਵੀ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਕੁਛ ਕੁ ਹਨਾ ਕੋਟ ਸੈੱਟ ਜਿਹੜੇ ਬਣੇ ਹੋਏ ਨੇ ਆਪਣੇ ਨਿਊ ਡਿਜ਼ਾਈਨ ਦੇ ਵਿੱਚ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਕਿੱਦਾਂ ਰੈਡੀ ਹੋਏ ਹੋਏ ਨੇਗੇ। ਤੁਹਾਨੂੰ ਥੋੜਾ ਜਿਹਾ ਮਤਲਬ ਪਤਾ ਲੱਗ ਜੂ ਵੀ ਅਸੀਂ ਇੱਦਾਂ ਰੈਡੀ ਕਰਵਾ ਸਕਦੇ ਆ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਨਿਊ ਡਿਜ਼ਾਈਨ ਦੇ ਕੋਟ ਸੈੱਟ ਰੈਡੀ ਕੀਤੇ ਨੇਗੇ ਇਸ ਤਰ੍ਹਾਂ ਤੇ ਬਹੁਤ ਜ਼ਿਆਦਾ ਸੋਹਣਾ। ਦੇਖੋ ਤੁਸੀਂ ਇਦਾਂ ਇਹ ਇਹ ਡਿਜ਼ਾਈਨ ਮਤਲਬ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਕੋਲੋਂ। ਦੇਖੋ, ਇਹ ਵਾਲੀ ਰਹੂਗੀ ਸ਼ਰਟ ਤੇ ਇਹਨਾਂ ਦੀ ਲੈਂਥ ਆਪਾਂ ਜ਼ਿਆਦਾ ਨਹੀਂ ਹੁੰਦੀ ਕੋਟ ਸੈੱਟ ਦੀ, ਸ਼ਾਰਟ ਦੇ ਵਿੱਚ ਹੁੰਦਾ। ਇਦਾਂ ਆਪਾਂ ਰੱਖਿਆ ਨੇ ਬਾਜੂ ਵਿਦਆਊਟ ਲਾਈਨਿੰਗ ਤੇ ਪ੍ਰਿੰਟ ਸੇਮ ਨਹੀਂ ਮਿਲਣਾ ਹੈਗਾ, ਤੁਸੀਂ ਹੋਰ ਪ੍ਰਿੰਟ ਤੇ ਜਿਹੜਾ ਹੈਗਾ ਟਰਾਈ ਕਰ ਸਕਦੇ ਹੋਗੇ। ਲਓ ਜੀ, ਤੇ ਨਾਲ ਇਹਦੇ ਹੈਗਾ ਸੀਗਾ ਇਸ ਤਰ੍ਹਾਂ ਪਜਾਮਾ, ਤੇ ਨਾਲ ਇਸ ਤਰ੍ਹਾਂ ਦੇਖੋ ਸੈਕਿੰਡ ਇਹਨਾਂ ਦਾ ਇਸ ਤਰ੍ਹਾਂ ਕਾਲਰ ਲਗਾ ਕੇ ਤੇ ਨਾਲ ਬਟਨ ਦਿੱਤੇ ਨੇਗੇ ਮਹਿਰੂਨ ਸ਼ੇਡ ਦੇ ਵਿੱਚ, ਤੇ ਬਾਹਾਂ ਆਪਾਂ ਰੱਖੀਆਂ ਨੇ ਲੂਜ਼ ਵੈਲ। ਤੇ ਬਹੁਤ ਲਾਈਟ weight stuff ਹੈਗਾ ਬਹੁਤ। ਤੁਸੀਂ ਪ੍ਰਿੰਟ ਵੀ ਦੇਖ ਸਕਦੇ ਹੋਗੇ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਤੇ ਕਲਰ ਵੀ ਚੈੱਕ ਕਰ ਸਕਦੇ ਹੋਗੇ ਵੀ ਕਾਫੀ ਜ਼ਿਆਦਾ ਸੋਹਣੇ ਨੇਗੇ। ਮਤਲਬ ਇਦਾਂ ਤੁਸੀਂ ਡਿਜ਼ਾਈਨ ਕਰਾ ਸਕਦੇ ਹੋਗੇ। ਇਹ ਮਤਲਬ ਕਿਸੇ ਭੈਣ ਦੇ ਸੀਗੇ ਜਿਹੜੇ ਮਤਲਬ ਰੈਡੀ ਹੋ ਕੇ ਜਾ ਰਹੇ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਿਲਾਈ ਕਰਾਉਣਾ ਚਾਹੁੰਦੇ ਹੋ, ਸਿਲਾਈ ਕਰਾ ਸਕਦੇ ਹੋ ਆਪਣੇ ਕੋਲੋਂ, ਤੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ, ਉਹ ਤੁਹਾਡੀ ਆਪਣੀ ਇੱਛਾ ਹੈਗੀ ਵੀ ਅਸੀਂ ਵਰਕ ਕਰਵਾਉਣਾ ਬਾਟਮ ਤੇ ਜਾਂ ਨਹੀਂ ਕਰਵਾਉਣਾ, ਤਾਂ ਤੁਸੀਂ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।